ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਆ ਗਿਆ ਦੋ ਨਗ ਆ, ਦੋ ਦੇ ਦੋ ਤੋਹਫੇ ਲੈ ਕੇ ਆਇਆ ਵੀਰ, ਚੰਗੀਆਂ ਝੋਟੀਆਂ ਲੈ ਕੇ ਆਇਆ, ਵੱਡੀਆਂ ਝੋਟੀਆਂ ਲੈ ਕੇ ਆਇਆ ਵੀਰ। ਆਓ ਇਹਦੇ ਬਾਰੇ ਲਈਏ ਵੀਰ ਹੋਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ ਬਾਬਾ ਜੀ।
ਵਧੀਆ ਚਾਹੀਦੇ ਆ।
ਵਧੀਆ ਜੀ। ਹੋਰ ਵੀਰ ਜੀ, ਨਾਂ ਦੱਸ ਦਿਓ।
ਨਾਮ ਆਪਣਾ ਉਤਮ ਸਿੰਘ ਜੀ।
ਹਾਂਜੀ।
ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ।
ਹਾਂਜੀ।
ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ।
ਨੇੜੇ ਹੈਗਾ ਜੇ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ, ਤੇ ਡੇਰਾ ਬਾਬਾ ਨਾਨਕ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਸੈਂਟਰ 'ਚ ਅੱਡਾ ਤਲਵੰਡੀ ਰਾਮਾ ਜੇ, ਤੇ ਨਾਲ ਹੀ ਕਠਿਆਲਾ ਪਿੰਡ ਜੇ। ਫੋਨ ਨੰਬਰ ਹੈਗਾ ਜੇ 98554 76701, ਦੂਸਰਾ ਨੰਬਰ 98142 56054 ਜੇ ਵੀਰ ਜੀ।
ਠੀਕ ਹੈ ਜੀ। ਅੱਜ ਦੋ ਝੋਟੀਆਂ ਵੀਰ ਜੀ ਕੋਲੇ।
ਹਾਂਜੀ ਹਾਂਜੀ। ਹੋਰ ਬਾਬਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮਹਾਰਾਜ ਵਧਾਈਆਂ ਹੋਣ ਨਾਲੇ।
ਹੋਰ ਸੁਣਾਓ ਜੀ? ਤੁਹਾਨੂੰ ਵਧਾਈਆਂ ਬਾਬਾ ਜੀ।
ਤੁਸੀਂ ਤੇ ਇੱਥੇ ਹੀ ਮੇਲਾ ਲਾ ਲਿਆ ਜੇ।
ਮੇਲਾ ਮਹਾਰਾਜ ਦੀ ਕਿਰਪਾ ਨਾਲ ਲੱਗਿਆ ਰਹਿੰਦਾ ਜੀ ਬਾਬਾ ਜੀ,
ਹਾਂਜੀ,
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਤੁਹਾਡੀ ਕਿਰਪਾ ਚਾਹੀਦੀ ਹੈ ਵੀਰਾਂ ਭਰਾਵਾਂ ਦੀ, ਹੈ ਨਹੀਂ?
ਬਿਲਕੁਲ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ, ਦੋ ਝੋਟੀਆਂ ਲੈ ਕੇ ਆਏ?
ਨਹੀਂ ਵੀਰ ਜੀ, ਨਗ ਤੇ ਆਪਣੇ ਕੋਲ ਅੱਜ 6, ਚਾਰ ਝੋਟੀਆਂ ਤੇ ਦੋ ਗਾਵਾਂ ਸੀ, ਤੇ ਚਾਰ ਨਗ ਵਿੱਚੋਂ ਵਿਕੇ ਤੇ ਆਟਾ ਜਿਹੜੇ ਹਾਜ਼ਰ ਨੇ ਉਹ ਦੋ ਨੇ।
ਹਾਂਜੀ ਹਾਂਜੀ,
ਦੋ ਨਗੀਨੇ ਹੀ ਆ।
ਠੀਕ ਹੈ ਜੀ।
ਨਗੀਨੇ ਤੋਹਫੇ ਜੇ ਜੀ।
ਨਹੀਂ ਤੋਹਫੇ।
ਨਾਗ ਆ, ਨਾਗ ਮੰਦਰੀ ਚ ਪਾਉਣ ਵਾਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਪਿਛਲੀ ਵੀਡੀਓ ਤਾਂ ਵਧੀਆ ਹੈ ਵੀਰ ਜੀ, ਰਿਜ਼ਲਟ ਵਧੀਆ ਜਾਣੀ ਕਿ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਪਿਛਲੀ ਵੀਡੀਓ ਵੀ ਤੁਹਾਡੀ ਪਈ, ਉਦੋਂ ਵੀ ਨਗ ਤੇ ਹੈਗੇ 6-7 ਤੁਹਾਡੇ ਆਉਂਦੇ ਨੇ, ਉਦੋਂ ਵੀ ਤਿੰਨ ਚਾਰ ਵੇਚ ਗਏ, ਬਾਕੀ ਤੁਹਾਡੀ ਵੀਡੀਓ ਤੇ ਵੇਚ ਗਏ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਓ ਕਰੀਏ ਇਹਨਾਂ ਨੂੰ ਸ਼ੁਰੂ ਕਰੀਏ ਵੀਰ ਝੋਟੀ ਤੋਂ।
ਹਾਂਜੀ ਹਾਂਜੀ ਵੀਰ ਜੀ, ਕਰੀਏ ਇਹਨਾਂ ਸ਼ੁਰੂ। ਵੀਰ ਜੀ, ਪਹਿਲਾ ਸੂਆ ਜੇ ਝੋਟੀ ਦਾ, ਮੂੰਹ ਦੋ ਦੰਦ, ਚਾਰ ਦੰਦ ਲਾਓ, ਚੌਕੀ ਦੇ ਦੰਦ ਜਿਹੜੇ ਉਹ ਬਰਾਬਰ ਹੋਣ ਡੇ ਆ ਜੇ, ਚਾਰ ਦੰਦ।
ਬਿਲਕੁਲ ਜੀ। ਹਾਂਜੀ ਹਾਂ ਹਾਂਜੀ,
ਤੇ ਮਗਰ ਵੀ ਕੱਟੀ ਜਾ ਵੇਖੋ, ਬਹੁਤ ਨਗੀਨਾ ਹੀ ਹਿਸਾਬ ਨਾਲ।
ਬਿਲਕੁਲ। ਵੇਖੋ ਵੀਰ ਜੀ।
ਤੇ ਅੱਜ ਸੂਈ ਨਾਲ ਤੀਜਾ ਦਿਨ ਜੇ, ਤੇ ਅੱਜ ਹੀ ਆਈ ਆ ਉੱਥੋਂ ਚਵਾਈ ਕਰਕੇ ਲਿਆਂਦੀ ਆ 2-3 ਲੀਟਰ, ਤੇ ਠੰਡੀ ਧੀਰੀ ਆ, ਕੋਈ ਔਲ ਨਹੀਂ ਕਰਦੀ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਵੀ ਮੈਂ ਬੱਚਾ ਲਾ ਕੇ ਤੁਹਾਨੂੰ ਦਿਖਾਉਣੇ ਵੀਡੀਓ 'ਚ ਵੀ।
ਨਹੀਂ, ਥਾਂ ਥੂੰ ਚੰਗਾ
ਠੰਡੀ ਧੀਰੀ ਆ, ਥਾਂ ਥਾਂ ਬਹੁਤ ਕਮਾਲ ਦਾ ਕਰਦੀ ਆ।
ਥਾਂ ਵੇਖੋ ਕਿੱਦਾਂ ਚੱਲ
ਬਿਲਕੁਲ।
ਜੋ ਚੋਣ ਵਾਲਾ।
ਵੇਖੋ ਵੀਰ ਜੀ, ਚੰਗੀ ਝੋਟੀ ਆ ਤੇ ਕੱਦ ਕਾਠ ਫੁੱਲ ਆ।
ਹਾਂਜੀ ਹਾਂਜੀ।
ਖੋਲੋ ਵੀਰ ਜੀ, ਖੋਲੋ।
ਫੁੱਲ ਫੁੱਲ ਲਓ ਵੀਰ ਜੀ,
ਸਿੰਗ ਦੀ ਕੁਆਲਿਟੀ ਵੇਖੋ ਵੀਰ ਜੀ, ਬਹੁਤ ਸ਼ਾਨਦਾਰ ਝੋਟੀ ਆ। ਇਹ ਵੀਰ ਜੀ ਦੰਦੋਂ ਕਿਵੇਂ ਆ?
ਠੀਕ ਹੈ। ਚਾਰ ਦੰਦ ਜੇ ਵੀਰ ਜੀ, ਚਾਰ ਦੇ ਦੰਦ ਬਰਾਬਰ ਹੋਣ ਡੇ ਜੇ।
ਚਾਰ ਦੰਦ ਆ ਗਈ ਆ। ਬਿਲਕੁਲ। ਵੇਖੋ ਜੀ ਕਿੱਡੀ ਸ਼ਾਨਦਾਰ ਝੋਟੀ ਵੀਰ ਲੈ ਗਿਆ ਆ। ਕੱਦ ਕਾਠ ਫੁੱਲ ਆ, ਥਣ ਦੀ ਕੁਆਲਿਟੀ ਵੇਖੋ ਵੀਰ ਜੀ।
ਥਾਂ ਚਾਰ ਕਿਵੇਂ ਚੋਣ ਵਾਲੀ ਵਿੱਚ ਹੀ ਏ।
ਬਿਲਕੁਲ, ਥਣ ਬਹੁਤ ਸਪੈਸ਼ਲ ਝੋਟੀ ਦਾ, ਹਨਾ ਜੀ?
ਹਾਂ, ਥਾਂ ਵੇਖੋ ਕਿੰਨਾ ਲੰਮਾ ਕੱਢਿਆ ਕਿੰਨਾ।
ਬਿਲਕੁਲ ਜੀ। ਲੰਮੀ ਬੇਲ ਆ, ਕੱਦ
ਅਜੇ ਤੀਜਾ ਦਿਨ
ਹਾਂ ਹਾਂ, ਹਾਂਜੀ ਹਾਂਜੀ।
ਕਾਠ ਵੀ ਫੁੱਲ ਆ ਝੋਟੀ ਦਾ। ਚੰਗੀ ਝੋਟੀ ਵੀਰ ਲੈ ਕੇ ਆਇਆ।
ਇਹ ਆ ਵੀ ਦੋ ਚਾਰ ਵਿੱਚ ਹੋਵੇ, ਕਿਹੜਾ ਵੀਰ ਲੈ ਜਾਊਗਾ, ਨਜ਼ਾਰੇ ਲਊਗਾ।
ਮੈਂ
ਤੇ ਮਗਰ ਵੀ
ਬਿਲਕੁਲ ਜੀ,
ਵੀ ਕਹਿੰਦਾ ਵੀਰ ਜੀ, ਮੈਂ ਸਾਰਾ ਦੋ ਚਾਰ ਪੀ ਕੇ ਫੇਰ ਵੇਚ ਲਵਾਂ।
ਇਹਦੇ ਕੱਟੀ ਜੇ। ਹਾਂ ਹਾਂ,
ਮੈਂ
ਬਿਲਕੁਲ ਜੀ। ਚੰਗੇ ਤੋਹਫੇ ਲੈ ਕੇ ਆਇਆ ਵੀਰ, ਹਨਾ ਜੀ?
ਫੁਲਕਾਰੀ ਵੀ ਲਾ ਕੇ ਵਿਖਾ ਦਈਏ ਕਰੀ ਵੀਰ ਜੀ।
ਲਾ ਦਿਓ ਵੀਰ ਜੀ, ਲਾ ਦਿਓ।
ਆ ਤਾਂ ਹੀ ਕੱਕਰਿਆ ਪਹਿਲਾਂ ਵੀ ਆ।
ਆ ਵੇਖੋ ਵੀਰ ਜੀ, ਸਿੰਗ ਦੀ ਕੁਆਲਿਟੀ ਚਮਕ ਵਾਲੀ ਹੈ ਜੀ, ਹਨਾ ਜੀ?
ਨਾ ਵੇਖੋ, ਐ ਸਿੰਗਲ ਹੱਡੀ ਆ ਤੇ ਪੱਠਾ ਪੱਠਾ ਸੋਹਣਾ ਲੱਗਾ, ਐ ਕਾਲੀ ਸ਼ਾਹ ਜਾਮਨ ਵਾਂਗੂ ਆ।
ਸਿੰਗਲ ਹੱਡੀ, ਚਮਕ। ਬਿਲਕੁਲ ਜੀ। ਹਾਂਜੀ। ਬਾਕੀ ਵੀਰ ਜੀ ਉਹਨਾਂ ਦਾ ਤਜਰਬਾ ਬੜਾ, ਪੁਰਾਣੇ ਵੀਰ ਹੁਣੀ ਕਰਦੇ ਨਾ ਵਪਾਰ, ਹਨਾ ਜੀ?
ਪੁਰਾਣੇ ਆ ਤਜਰਬਾ ਜੀ।
ਹਾਂਜੀ ਹਾਂਜੀ।
ਵੇਖੋ ਕਿਹੋ ਜਿਹਾ ਨਗ ਲੈ ਕੇ ਆਇਆ, ਕਿੱਡਾ ਸੋਹਣਾ ਥਣ ਵੇਖੋ।
ਮਗਰ ਉਸਤਾਦ ਉਸਤਾਦ ਚੰਗਾ ਬਾਪੂ।
ਬਿਲਕੁਲ। ਹਾਂਜੀ, ਆਹ ਵੇਖੋ ਵੀਰ ਜੀ।
ਅਜੇ ਅੱਜ ਹੀ ਆਈ ਝੋਟੀ ਸਵੇਰੇ ਹੀ, ਅਜੇ 2-3 ਕਿਲੋ ਉੱਥੇ ਚਵਾਈ ਵੀ ਹੋਈ ਆ,
ਬੜੀ ਸੋਹਣੀ
ਠੀਕ ਹੈ ਜੀ।
ਤੇ ਬਾਕੀ ਠੰਡੀ ਧੀਰੀ ਆ।
ਬਿਲਕੁਲ
ਕੋਈ ਬੱਚਾ ਵਿਚਾਰੀ ਇੰਨੀ ਠੰਡੀ ਧੀਰੀ ਆ ਨੇ, ਤੇ ਪਹਿਲੇ ਡੰਗਰ 5 ਦਿਨ ਹਫਤਾ ਆਉਣ ਕਰਦੇ ਰਹਿੰਦੇ ਆ।
ਹੁਣ ਤੇ ਲੈ ਲੂ ਬੱਚਾ ਹੁਣੇ ਮੌਕੇ ਤੇ। ਲਾ ਕੇ ਵਿਖਾ ਦੋ, ਝੋਲਾ ਮਾਰ ਕਈ ਵੀ ਦੂਰੋਂ ਆਉਂਦੇ, ਨਹੀਂ ਆ ਸਕਦੇ।
ਆ ਇਹ ਵੀ ਗੱਲ
ਹਾਂਜੀ
ਹਾਂਜੀ ਹਾਂਜੀ,
ਸਹੀ ਆ ਵੀਰ ਜੀ, ਹੁਣ ਵੀ ਭਾਵੇਂ ਬੱਚਾ ਲਾ ਲਓ,
ਹਾਂਜੀ, ਲਾ ਦਿਓ ਬੱਚਾ।
ਆਹੋ ਆਹੋ।
ਚੋਣ ਜਾਣ ਹੁਣ ਆ। ਵੇਖੋ ਠੰਡੀ ਧੀਰੀ ਵੇਖੋ, ਹੁਣ ਤੇ ਘੰਟੇ ਘੰਟੇ ਬਾਅਦ ਡੰਗਰ ਪਹਿਲਾਂ ਪੈਣ ਤੇ ਹੁੰਦਾ, ਟਾਈਮੋ ਟਾਈਮ ਨਹੀਂ ਮਿਲਦਾ।
ਨਹੀਂ ਨਹੀਂ, ਪਤਾ ਹੀ ਕੋਈ ਨਹੀਂ।
ਅਜੇ ਵੱਧ ਤੋਂ ਵੱਧ 2 ਘੰਟੇ ਆਈ ਨੂੰ ਹੋਏ ਆ।
ਨਹੀਂ ਨਹੀਂ, ਆਉਂਦੀਆਂ ਆਉਂਦੀਆਂ ਕਈ ਬੱਚਾ ਨਹੀਂ ਲੈਂਦੀਆਂ।
ਬਿਲਕੁਲ ਵੇਖ,
ਮੈਂ ਕਹਿੰਦਾ ਇੱਥੇ ਹਫਤਾ ਹਫਤਾ ਡੰਗਰ ਲਾਗੇ ਨਹੀਂ ਲੱਗਣ ਦਿੰਦੇ ਪਹਿਲਾਂ, ਤੇ ਓਪਰੇ ਥਾਂ ਜਾਣ ਕੇ ਵੇਖੋ ਹੁਣ ਜਿੰਨੇ ਇੱਥੇ ਬੈਠੇ ਉਧਰੋਂ ਵੀਡੀਓ ਬਾਹਰੋਂ ਪਹਿਲਾਂ ਡੰਗਰ ਤੇ ਡੰਗਰ ਵੈਸੇ ਡਰ ਜਾਂਦਾ ਕਈ ਵਾਰ
ਬਿਲਕੁਲ ਜੀ,
ਨਹੀਂ ਨਹੀਂ,
ਏਡੇ
ਡਰ ਜਾਂਦੇ ਜੀ।
ਗੱਲ ਹੀ ਕੋਈ ਤੇ
ਬੰਦੇ ਬਗਾਨੇ ਥਾਂ ਕੇ। ਇਹ ਕਈ ਵਾਰ ਪੈਸੇ ਨਾਲ ਵੀ ਇਹੋ ਜਿਹੀਆਂ ਚੀਜ਼ਾਂ ਨਹੀਂ ਜੇ ਲੱਭਦੀਆਂ ਬਾਬਾ ਜੀ, ਠੰਡੀਆਂ ਧੀਰੀਆਂ।
ਨਹੀਂ ਨਹੀਂ ਮਿਲਦੀ, ਸਹੀ ਗੱਲ।
ਆ ਬਾਲਟੀ ਫੜੀ ਮੜੀ ਆ।
ਇਹਦੇ ਭਾਵੇਂ ਉੱਥੇ ਭਰੇ ਬਾਜ਼ਾਰ ਚ ਚੋਣ ਵਾਲੀ ਝੋਟੀ ਲੱਗੀ ਆ ਤੇ ਢੋਲ ਵਜਾ ਕੇ ਚੋਣ ਵਾਲੀ ਆ ਤੇ
ਮੈਂ ਫਿਰ ਜਿੱਦਾਂ ਦੇ ਕਹਿੰਦੇ ਹੁੰਦੇ ਨਾ ਢੋਲ ਵਜਾ ਕੇ ਚੋਣ ਵਾਲੀ ਆ, ਇਹ ਡਰਨ ਵਾਲੀ ਨਹੀਂ ਝੋਟੀ ਆ ਗਈ। ਵੇਖੋ ਜੇ ਚਵਾਈ ਹੋ ਗਈ ਆ, ਫਿਰ ਵੀ ਠੰਡੀ ਧੀਰੀ ਝੋਟੀ ਆ,
ਆ ਵੇਖੋ ਵੀਰ ਜੀ, ਚਵਾ ਵੇਖੋ ਝੋਟੀ ਦਾ,
ਕੋਈ ਭੂਰ ਨਹੀਂ, ਛੱਟਾ ਨਹੀਂ, ਵਧੀਆ ਚੋਣ ਲੱਗੀ ਆ। ਅਗਲੇ ਥਣਾਂ ਦੀ ਵਿਖਾ ਦਈਏ। ਬਾਕੀ ਉੱਥੋਂ ਚੋ ਕੇ ਆਈ ਹੈ ਝੋਟੀ,
ਇਹ ਅਗਲਾ ਥਾਂ ਵੀ ਚੰਗਾ ਕੱਢਿਆ ਵਾ।
ਬਾਕੀ
ਚੰਗਾ ਚਵਾ ਪੋਲਾ ਆ ਜੀ, ਹਨਾ ਜੀ?
ਇਹ ਠੀਕ ਲਿਆ,
ਬੋਲਾ ਚਵਾਇਆ ਜੀ। ਬਾਕੀ ਦਿਨੋਂ ਦਿਨ ਇਹਨੇ ਚਵਾ ਬਣਾਉਣਾ ਆ, ਥਣ ਵੀ ਕੱਢਣਾ ਆ ਤੇ ਦੁੱਧੋਂ ਵੀ ਝੋਟੀ ਨੇ ਚੱਲਣਾ ਆ।
ਵੇਖ ਲੋ ਕਿੱਥੇ ਲੱਤ ਰਾਤੀ ਲੱਤ ਗਾਂਹ ਪਛਾਣੀ ਕਰਨੀ ਇਹਨੇ।
ਬਿਲਕੁਲ ਬਾਬਾ ਜੀ,
ਮੈਂ ਨਾ ਵੇਖਣ ਤੇ ਪਹਿਲਾਂ ਡੰਗਰ ਜਿਹੜਾ ਛਰਾ ਮਾਰਦਾ ਰਹਿੰਦਾ, ਕਈ ਗੱਲਾਂ ਕਰਦੇ ਹੀ ਰਹਿੰਦੇ ਆ।
ਨਹੀਂ, ਕੋਈ ਗੱਲ ਹੀ ਨਹੀਂ।
ਠੀਕ ਹੈ। ਵੇਖੋ ਵੀਰ ਜੀ, ਕੱਦ ਕਾਠ ਫੁੱਲ ਆ, ਲੰਮੀ ਬੇਲ ਆ, ਚਵਾ ਵੀ ਪੋਲਾ ਆ। ਬਾਕੀ ਵੀਰ ਜੀ, ਕਿੰਨਾ ਦੁੱਧ ਚਵਾਜੂ ਕੱਟੀ ਏ?
ਵੀਰ ਜੀ ਨਵਾਂ ਡੰਗਰ ਆ, ਇਸ ਟਾਈਮ ਬੌਲਾ ਹੀ ਥੱਲੇ ਨਾ ਜਿਹੜਾ, ਉਹ ਕੋਈ ਐਵੇਂ 17-18 ਲੀਟਰ ਕਹਿ ਦਈਏ, ਮਤਲਬ 7-8 ਲੀਟਰ ਹੋਏਗਾ, ਬਾਕੀ ਦੁੱਧ 12-13 ਲੀਟਰ ਨਾਰਮਲ ਭਰੀ ਜਾਵੇਗੀ।
ਹਾਂਜੀ ਹਾਂਜੀ,
ਬਾਕੀ ਕੋਈ ਵੀਰ ਸੇਵਾ ਵਾਲਾ ਲੈ ਕੇ ਤੇ ਵੱਧ ਵੀ ਚਵਾ ਸਕਦਾ ਜੇ।
ਠੀਕ ਹੈ ਜੀ,
ਨਹੀਂ, ਨਸਲੀ
ਬਿਲਕੁਲ ਜੀ।
ਹਾਂਜੀ ਹਾਂਜੀ।
ਕੱਟੀ ਆ, ਕਰ ਦਿੰਦੀ ਆ ਦੁੱਧ।
ਬਾਕੀ ਇਹ ਆ ਵੀ ਇਹ ਡੰਗਰ 2-4 ਸੂਏ ਪੀ ਕੇ ਵੀ ਬਾਬਾ ਜੀ ਨਾਲ ਗੱਲ ਕਰੋ, ਕੋਈ ਫੇਰ ਪੈਸੇ ਜੇਬ 'ਚ ਆ, ਇਹ
ਆਹੋ,
ਹਾਂਜੀ ਹਾਂਜੀ
ਕਮੇਟੀ ਆ ਹਿਸਾਬ ਨਾਲ।
ਸਿਆਣੇ ਤਾਂ ਕਹਿੰਦੇ ਹੁੰਦੇ ਆ, ਨਿਆਣ ਬੰਦਾ ਵੀ ਜਾਵੇ ਤੇ ਨਵਾਂ ਡੰਗਰ ਲੈ ਕੇ।
ਹਾਂਜੀ ਹਾਂਜੀ, ਬਿਲਕੁਲ ਸਿਆਣੀ ਗੱਲ ਹੈ ਬਾਬਾ ਜੀ, ਜਿਹਨੂੰ ਨਹੀਂ ਨਾ ਪਤਾ ਡੰਗਰ ਦਾ ਨਵਾਂ ਲੈ ਆਵੇਗਾ,
ਆਹੋ,
ਹਾਂਜੀ।
ਮਹਿੰਗਾ ਵੀ ਹੋ ਜਾਏਗਾ ਤੇ ਚਲੋ ਸਾਲੋਂ ਸਾਲ ਮਹਿੰਗਾਈ ਆ, ਫੇਰ ਵਟੇ ਜਾਣਗੇ ਚਾਰ ਪੈਸੇ।
ਮਹਿੰਗਾ ਵੀ ਅਗਲੇ ਸੂਏ ਫੇਰ ਪੈਸੇ ਚਾਰ ਬਣ ਜਾਣਗੇ।
ਹਾਂਜੀ ਬਾਬਾ ਜੀ।
ਤੇ ਵੀਰ ਜੀ, ਇਹਦਾ ਮੁੱਲ ਕੀ ਕਰਨਾ?
ਮੁੱਲ ਵੀਰ ਜੀ ਤੁਸੀਂ ਵਿਸਾਖੀ ਵੱਲੇ ਗਏ, ਉੱਥੇ ਤੁਸੀਂ ਵੇਖਿਆ ਜਿਹੜੇ ਇਦਾਂ ਝੋਟੀਆਂ ਉਹਨਾਂ ਦੇ ਲੋਕੀ 1.5 ਲੱਖ ਰੁਪਈਆ
ਹਾਂਜੀ
ਨਹੀਂ ਨਹੀਂ, ਹੱਥ ਰੱਖਣ ਦਿੰਦੇ।
ਮੰਗਦੇ, ਦੋ ਤੋਂ ਥੱਲੇ ਤੇ ਹੈ ਹੀ ਨਹੀਂ ਹੈਗਾ। ਪਰ ਆਪਣਾ ਅੱਡਾ ਪੱਕਾ ਹੈ, ਆਪਣਾ ਰੇਟ ਅੱਜ ਵੀ ਨਾਰਮਲ ਤੇ ਛੋਟਾ ਹੀ ਹੋਏਗਾ, ਕਿਉਂਕਿ ਜਿੱਦਾਂ ਬਾਬਾ ਜੀ ਨੇ ਦੱਸਿਆ ਵੀ ਆਪਣੇ ਕੋਲ ਵਪਾਰੀ ਬੰਦੇ ਵੀ ਖੜ ਗਏ ਤੇ
ਹਾਂਜੀ,
ਨਹੀਂ, ਸਮਝਦੇ ਸਹੀ ਵਿਕ ਜਾਂਦੇ ਆ।
ਉਹ ਵੀ ਆਪਣਾ ਨਫਾ ਕੱਢ ਸਕਣ ਜਿਹੜੇ ਆ।
ਠੀਕ ਹੈ।
ਆਪਾਂ 1.40 ਵੀ ਨਹੀਂ ਕਰਨਾ, 1.20 ਵੀ ਨਹੀਂ ਕਰਨਾ, 1.15 ਦੀ ਦੇ ਦਾਂਗੇ ਉਸ ਚੀਜ਼ ਦੀ।
ਵੀਰ ਜੀ, ਇੱਕ ਦਸ ਦੀ ਦੇ ਦਾਂਗੇ,
ਚਲੋ ਬਾਬੇ ਹੁਣੇ ਤੇ ਖੁੱਲੀਆਂ ਛੋਟਾ ਮਾਰਦੇ ਹੁੰਦੇ ਆ ਜੇ।
ਕੋਈ ਗੱਲ ਨਹੀਂ, ਅੱਜ ਦੇ ਦਿਨ ਹੋਰ ਕਰ ਦਿੰਦੇ ਆ, ਹੋਰ 2000 ਹੋਰ ਕਰ ਦਿੰਦੇ ਆ।
ਕੋਈ ਬਾਬਾ ਜੀ ਹੋਰ ਕਰਾਉਣਾ ਮਾਨ ਜੇ ਕਰਾਉਣਾ ਤਾਂ ਆਖਿਓ ਨਾ। ਨਹੀਂ ਦੋ ਨਹੀਂ, ਫਿਰ ਪੰਜ ਹੀ ਚੱਲਣ ਦੋ ਅਗਲੇ, ਇੱਕ ਪੰਜ ਦੀ ਦੇ ਦਾਂਗੇ,
ਚੱਲ ਪੰਜ ਹੀ ਵੀਰ ਜੀ ਕਰ ਦਿੰਦੇ ਆ।
ਇੱਕ ਪੰਜ ਦੀ,
ਵੇਖੋ ਇੰਨਾ
ਇੱਕ ਪੰਜ ਦੀ ਦੇ ਦਾਂਗੇ
ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਜੀ ਉਹਨਾਂ ਨੇ, ਇੱਕ ਪੰਜ ਦੀ ਕਹਿੰਦੇ ਕੱਟੀ ਦੇ ਦਾਂਗੇ। ਥਣ ਥੁਣ ਬਹੁਤ ਵਧੀਆ ਲੱਗਿਆ।
ਵੀਰ ਜੀ। ਬਿਲਕੁਲ ਸਾਫ ਸੁਥਰੀ ਝੋਟੀ ਆ, ਕੋਈ 1 ਰੁਪਏ ਦੀ ਉਂਗਲ ਨਹੀਂ ਕੋਈ ਕਰ ਸਕਦਾ, ਜਾਂ ਕੋਈ ਸਿੰਗ ਚੋਂ, ਜਾਂ ਕੋਈ ਥਣ ਚੋਂ, ਜਾਂ ਕੋਈ ਛੜ ਮਾਰ ਤੋਂ, ਜਾਂ ਕੋਈ ਵੀਰ ਕਹਿੰਦੇ ਸਾਨੂੰ ਕੱਟੀ ਵਾਲੀ ਚਾਹੀਦੀ, ਸਾਰੇ ਇੱਥੇ ਗੁਣ ਜਿਹੜੇ ਪੂਰੇ ਨੇ।
ਬਿਲਕੁਲ ਜੀ, ਬਿਲਕੁਲ ਜੀ, ਕੋਈ ਵੀਰ ਚੱਲ ਕੇ ਆਊਗਾ, ਉਹਨੂੰ ਪਸੰਦ ਜ਼ਰੂਰ ਝੋਟੀ ਆਊਗੀ।
ਸੰਦ ਜ਼ਰੂਰ ਜ਼ਰੂਰ ਆਏਗੀ ਵੀਰ ਜੀ।
ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਇੱਕ ਪੰਜ ਦੀ ਵੀਰ ਜੀ, ਕੋਈ ਵੀਰ ਚੱਲ ਕੇ ਆਊਗਾ, ਮਾਂ ਤੈਨੂੰ ਫੁੱਲ ਕਰ ਦਿਓ, ਹਨਾ ਜੀ?
ਮੈਂ ਕਹਿੰਦਾ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਨਤਾਨ ਖੁੱਲਾ ਕਰਾਂਗੇ। ਇੱਥੇ ਆਏ ਵੀਰ ਦਾ ਵੀ ਜੇ ਕੋਈ ਫੋਨ ਕਰੇਗਾ ਉਹਦਾ ਵੀ ਮਾਨਤਾਨ ਖੁੱਲਾ ਹੋਏਗਾ ਜੀ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਵੇਖੋ ਜੀ, ਜਾਇਜ਼ ਮੁੱਲ ਕੀਤਾ ਵੀਰ ਜੀ ਨੇ।
ਹਾਂਜੀ ਹਾਂਜੀ।
ਆ ਗਈ ਦੂਜੇ ਨੰਬਰ ਤੇ ਵੀਰ ਜੀ।
ਆ ਦੂਸਰੇ ਨੰਬਰ ਤੇ ਝੋਟੀ ਜੀ।
ਬਿਲਕੁਲ ਜੀ, ਇਹ ਵੀ ਚੰਗਾ ਤੋਹਫਾ ਲੈ ਗਿਆ ਵੀਰ ਜੀ, ਚੰਗੀ ਵੱਡੀ ਝੋਟੀ ਆ।
ਇਹ ਮੈਂ ਨਾ ਵੇਖੋ ਥਾਂ ਥਾਂ ਦੇ ਵਿੱਚ ਚੈੱਕ ਕਰਾਓ ਤੁਸੀਂ, ਥੱਲੇ ਵੇਖੋ ਤੁਸੀਂ, ਵਲੈਤ ਨਾ ਗਾਵਾਂ ਵਾਂਗੂ
ਵੇਖੋ ਵੀਰ ਜੀ।
ਦਿਨ ਲੈ ਜੂਗਾ ਜੇ 5-4 ਦਿਨ, ਪਰ ਬਲੂਨ ਥੱਲੇ ਵਿਆਹ ਲਓ।
ਵੇਖੋ ਥੱਲੇ। ਅਜੇ ਵੇਖੋ ਥੱਲੇ ਉਦਾਂ ਹੀ ਢੱਲਾਂ ਨੇ, ਜੇ ਕੋਈ ਹਫਤੇ
ਬਿਲਕੁਲ ਜੀ,
ਇੰਨੀ ਦੇ ਬਲੈਤਨ ਗਾਈ ਨਹੀਂ ਪਾਉਂਦੀ, ਕਿੰਨੀ ਹੋਣੀ ਥੱਲੇ ਬਣੀ ਆ।
ਦੇ ਲਾਗੇ ਬੰਨੇ ਖੜੇ।
ਕਿਆ ਬਾਤਾਂ ਜੀ।
ਵੱਡੀ ਮੈਂ ਦੁੱਧ ਵਾਲੀ ਆ ਜੀ।
ਬਿਲਕੁਲ ਵੀਰ ਜੀ, ਬਿਲਕੁਲ। ਖੋਲੋ ਵੀਰ ਜੀ।
ਇਹ ਵੇਖੋ ਗਾੜੀ ਆਖਰ ਲਾ ਦਿੰਦੇ ਆ, ਇਹਨਾਂ ਕੋ ਆਖਿਆ ਵੀ
ਆ ਵੇਖੋ ਵੀਰ ਜੀ।
ਲਾ ਲਓ, ਲਾ ਲਓ, ਹਾਂਜੀ।
ਕਿਉਂ ਪਾਈ ਆ। ਵੇਖੋ ਚਗਾਠਾ ਕਿੰਨਾ ਲੰਮਾ ਉੱਤੋਂ।
ਦੇਖੋ ਜੀ, ਵੱਡੀ ਮੈਂ ਆ, ਛੋਟੀ
ਬਿਲਕੁਲ ਜੀ।
ਹਾਂ,
ਹੈਗੀ।
ਵੇਖੋ ਵੀਰ ਜੀ, ਚੰਗੀ ਮੈਂਹ ਆ, ਵੱਡੀ ਆ, ਕੱਦ ਕਾਠ ਫੁੱਲ ਆ, ਵਜਨ ਵਾਲੀ ਆ।
ਸਿੰਗਲ ਹੱਡੀ ਵਾਲੀ ਆ,
ਇਹ ਵੀ ਸਿੰਗਲ ਹੱਡੀ ਮੈਂਹ ਆ, ਲੰਮੀ ਬੇਲ ਆ। ਲੇਵੇ ਦੀ ਤਾਂ ਕੋਈ ਕਹਿਣ ਦੀ ਗੱਲ ਹੀ ਨਹੀਂ ਵੀਰ ਜੀ, ਦਰਸ਼ਨ ਕਰੋ ਲੇਵੇ ਦੇ, ਕਿਆ ਬਾਤਾਂ।
ਥਣਾਂ ਦਾ ਗੈਪ ਵੇਖੋ ਤੇ ਵੀਡੀਓ ਦੇ ਪਾ ਦਿਆਂਗੇ ਇੱਕੋ ਜਿਹਾ।
ਬਿਲਕੁਲ ਬਿਲਕੁਲ ਜੀ, ਲੇਵੇ ਦੀ ਬਹੁਤ ਖੁੱਲੀ ਆ। ਕਿੰਨਾ ਦੁੱਧ ਚਵਾ ਜੀ ਵੀਰ ਜੀ ਇਹ?
ਵੀਰ ਜੀ, ਇਹਨੇ ਅੱਗੇ ਪਹਿਲਾਂ ਦੇ ਦੁੱਧ ਦਾ 18 19 20 ਲੀਟਰ ਤੱਕ ਰਿਕਾਰਡ ਜੇ ਦਾ।
ਅੱਛਾ ਜੀ, ਵੇਖੋ ਵੱਡੀ ਮੈਂਹ ਆ,
ਹਾਂਜੀ ਹਾਂਜੀ।
ਵੱਡੀ ਆ ਜੀ।
ਹਨਾ ਜੀ।
ਵੱਡੀ ਮੈਂ ਦੇਣਾ ਤੇਰਾ ਨੰਬਰ ਸੂਬੇ ਵੀਰ ਜੀ, ਹਫਤਾ ਲਾ ਦੇ, 7 ਦਿਨ ਲਾ ਦੇ, 5 ਲਾ ਦੇ।
ਦਿਨ ਕਿੰਨੇ ਲੈ ਜੂ ਵੀਰ ਜੀ ਇਹ? ਇਹ ਦਿਨ ਠੀਕ ਆ ਜੀ।
ਇਹ ਵੀ ਦਿਨ ਕਿੰਨੇ ਲੈ ਜੂਗੇ, ਆਪਣਾ ਨੂੰ ਲੈ ਕੇ ਬੈਠਾ ਨਹੀਂ ਜਾਊਗਾ
ਬਿਲਕੁਲ ਜੀ,
ਹਾਂ, ਬਸ ਬਸ, ਇਹ ਮੈਂ ਕੋਈ ਬੈਠਾ ਨਹੀਂ ਜਾਣਾ ਜਿੱਦਾਂ।
ਕਿਤਨਾ ਢਿੱਲਾ ਨਾ। ਵੇਖੋ ਕਿੰਨੀ ਪੋਲ ਬੜਾ ਥੱਲੇ ਦੇ ਵੀ।
ਵੇਖੋ ਜੀ, ਵੇਖੋ ਪੋਲ ਕਿਦਾਂ ਹੈ, ਕੋਈ ਥਣਾਂ 'ਚ ਦੁੱਧ ਨਹੀਂ ਭਰਿਆ।
ਹਾਂ,
ਆਪਣਾ ਆਪ ਝੋਟੀ ਦੱਸੇ ਵੀ ਜਦੋਂ ਆਤਾ ਤੇ ਆ ਗਈ ਵੀਰ ਜੀ।
ਬਿਲਕੁਲ ਜੀ, ਵੱਡੀ ਮੈਂਹ ਆ, ਚੰਗੀ ਆ ਜੀ। ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ, ਦੁੱਧ ਦਾ ਰਿਕਾਰਡ ਵੀ ਚੰਗਾ ਚੰਗਾ ਦੱਸਦਾ ਪਿਆ।
ਠੰਡੀ ਧੀਰੀ ਆ ਮੈਂ। ਫਿਰ ਵੀਰ ਜੀ ਵੇਖੋ, ਪਿਓਰ ਮੋਹਰਾ ਨਸਲ ਦੀ ਆ।
ਸਾਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਜੀ।
ਅੱਜ ਤੇਰਾ ਚੈੱਕ ਕਰਾਓ, ਇੱਕ ਵਾਲ ਵੀ ਕਿਤੇ ਪੂਛ ਚੋਂ ਚਿੱਟਾ ਕੱਢ ਦੋ ਬਈ ਇੱਕ ਵੀ।
ਐ ਨਹੀਂ ਬਾਤ
ਬਿਲਕੁਲ ਜੀ,
ਇਹਦੇ ਮੋਹਰਾ ਨਸਲ ਦਾ ਵੀ ਇੱਕ ਦੋ ਡੰਗਰ ਪਸ਼ੂ ਜਿਹੜਾ ਪੂਛ ਦਾ ਵਾਲ ਚਿੱਟਾ ਲੈ ਜਾਂਦਾ, ਬਿਲਕੁਲ
ਲੈ
ਬਿਲਕੁਲ ਜੀ, ਬਿਲਕੁਲ ਜੀ, ਚੰਗੇ ਤੋਹਫੇ ਲਿਆਂਦੇ ਵੀਰ ਨੇ।
ਇੱਕ ਰੰਗ ਕਾਲੀ ਆ, ਤੋਹਫੇ ਵਾਲੀ ਆ ਜੀ ਵੀਰ ਜੀ।
ਬਿਲਕੁਲ ਜੀ, ਦੋ।
ਠੰਡੀ ਧੀਰੀ ਆ, ਨਸਲੀ ਮਹੀਂ ਆ। ਵੇਖੋ ਕਿਦਾਂ ਕੋਈ ਹਿੱਲਣਾ ਨਹੀਂ, ਪਤਾ ਨਹੀਂ ਗਾ।
ਹਾਂਜੀ ਹਾਂਜੀ।
ਬਿਲਕੁਲ ਜੀ, ਕੀ ਮੁੱਲ ਹੈ ਇਹਦਾ ਵੀਰ ਜੀ?
ਵੀਰ ਜੀ, ਸਾਰੇ ਜਿਹੜੇ ਵੀਰ ਵੀਡੀਓ ਵੇਖਣ ਦੇ ਸਾਰੇ ਸਿਆਣੇ ਆ, ਹਰ ਕਿਸੇ ਨੂੰ ਪਤਾ ਵੀ ਜਿਹੜੀ ਚੰਗੀ ਚੀਜ਼ ਆ ਪੈਸੇ ਨਾਲ ਮਿਲਦੀ ਆ। ਤੇ ਬਾਕੀ ਜੇ ਆਪਾਂ ਅੱਗੇ ਵੀ ਗੱਲ ਕੀਤੀ ਬੱਲੇ ਮੰਡੀ ਵਾਲਾ ਰੇਟ ਰੱਖੀਏ ਤੇ ਫਿਰ ਆਪਾਂ ਇਹਦਾ 2.5 ਲੱਖ ਮੰਗੀਏ, ਪਰ ਨਹੀਂ, ਆਪਣਾ ਅੱਜ ਵੀ ਰੇਟ ਇਹਦਾ ਨਾਰਮਲ ਹੋਏਗਾ, ਨਾ 2.5 ਲੱਖ ਹੋਏਗਾ, ਨਾ 2 ਵੀ ਹੋਏਗਾ, ਨਾ 2 ਹੋਏਗਾ, ਨਾ ਹੀ 1.90 ਮੰਗਣਾ ਆ।
ਹਾਂਜੀ, 1.70 ਦੀ,
1.70 ਦੀ ਦੇ ਦਾਂਗੇ ਵੀਰ ਜੀ। 1.70 ਦੀ ਮੈਂ ਨਹੀਂ ਗੀ, 1.70 ਦੀ ਮੈਂ 2 ਤੋਂ ਬਾਹਰ ਆ, ਪਰ ਆਪਾਂ 1.70 ਦੀ ਦੇ ਦਾਂਗੇ।
ਵੀਰ ਜੀ, ਐਵੇਂ ਨਿੱਕੀ ਗੱਲ ਨਹੀਂ ਕਰਨੀ, ਡੇਢ ਦੀ ਦੇ ਦਾਂਗੇ।
ਡੇਢ ਦੀ।
ਉਹ ਬਾਬਾ ਜੀ, ਤੁਸੀਂ ਤਾਂ 20,000 ਹੀ ਘਟਾਤਾ ਸਿੱਧਾ।
ਉਹ ਜਾਣ ਦੋ, ਜਾਣ ਦੋ, ਮੇਲਾ ਲੁੱਟ ਲੈਣ ਦੋ ਸੰਗਤਾਂ ਨੂੰ, ਕੋਈ ਨਹੀਂ ਹੁੰਦਾ।
ਲਓ ਜੀ, ਜਦੋਂ ਅੱਗੇ ਤੇ ਬਾਬਾ ਜੀ ਸਲਾਹ ਤੇ ਕਰ ਲਿਆ ਕਰੋ ਤੁਸੀਂ, ਸਲਾਹ ਕਈ ਕਹਿੰਦੇ ਸਲਾਹ ਕਰਕੇ ਬਾਬੇ ਨੇ ਰੇਟ ਘਟਾਉਂਦੇ, ਬਾਬੇ ਨੇ ਤਾਂ ਵੀ
ਤਾਂ ਗੱਲ ਕੀ ਆ, ਨਾ ਹੀ ਲੈਣ ਲੱਗਾ ਕਦੀ ਸਲਾਹ ਦਿੱਤੀ ਨਾ, ਨਾ ਦੇਣ ਲੱਗਾ ਕਰਦੇ ਹੁੰਦੇ ਆ। ਜਾਣ ਦੋ, ਕੋਈ ਗੱਲ ਨਹੀਂ।
ਚਲੋ ਜੇ ਹੁਣ ਬਾਬੇ ਨੇ ਕਹਿਤਾ ਨਾ, ਅਸੀਂ ਕੋਈ ਇਹ ਨਹੀਂ ਵੀ ਵੀਡੀਓ ਕੱਟਣ ਡਿਆ ਜਾਂ ਕਿੱਦਾਂ, ਜੇ ਕਹਿਤਾ ਡੇਢ ਡੇਢ ਦੀ ਜਾਣਦੇ ਨੇ।
ਹਾਂਜੀ, ਨਹੀਂ ਨਹੀਂ, ਜਾਣ ਦੋ, ਕੋਈ ਗੱਲ ਨਹੀਂ।
ਹੋਰ ਦੱਸੋ ਕਿਵੇਂ?
ਹਾਂਜੀ
ਵੇਖੋ ਜੀ, ਵੀਰ ਜੀ ਕਹਿੰਦੇ ਡੇਢ ਦੀ ਦੇ ਦਾਂਗੇ, ਬਾਬਾ ਜੀ ਨੇ ਕਹਿਤਾ ਵਾ, ਜਾਇਜ਼ ਮੁੱਲ ਆ।
ਦੇਖੋ
ਲੇਵਾ ਬਹੁਤ ਸ਼ਾਨਦਾਰ ਲੱਗਾ, ਕੱਦ ਕਾਠ ਫੁੱਲ ਆ, ਸਿੰਗਲ ਹੱਡੀ ਆ, ਫੁੱਲ ਵੱਡੇ ਸਾਈਜ਼ ਦੀ ਮੈਂਹ ਆ, ਹਨਾ ਜੀ।
ਦੁੱਧ ਭਰਨ ਵਾਲੀ ਆ ਵੀਰ ਜੀ।
ਹਾਂਜੀ ਵੀਰ ਜੀ, ਮੁੱਲ ਤਾਂ ਜਾਇਜ਼ ਕੀਤਾ, ਹਜੇ ਉਹ ਮਾਨਯੋਗ ਭਾਜੀ ਬੈਠੇ ਆ, ਕੀ ਉਹਨਾਂ ਦਾ ਮਨ ਨਹੀਂ ਵੱਜਣਾ ਵੀ ਲੈ ਲਈਏ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਚਲੋ ਜੀ ਚਲੋ।
ਇਹ ਵੀ ਗੱਲ ਹੁੰਦੀ ਕੋਈ।
ਜੀ, ਹਾਂਜੀ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਵੀਰ ਭਾਈ ਇੱਥੇ ਆਵੇ, ਉਹਦਾ ਹੀ ਮਾਨ ਤਾਨ ਪੂਰਾ ਹੋਵੇਗਾ। ਬਾਕੀ ਆਪਣੇ ਕੋਲ 24 ਘੰਟੇ ਮਾਲ ਹਾਜ਼ਰ ਹੁੰਦਾ ਆ।
ਆਹੋ,
ਅੱਜ ਤਾਂ ਦੋ ਨਗ ਹੀ ਰਹਿ ਗਏ, ਪਸ਼ੂ 5-7 ਗਾਵਾਂ ਮੱਝਾਂ ਹਾਜ਼ਰ ਹੁੰਦੀਆਂ, ਜਦੋਂ ਮਰਜ਼ੀ ਵੀਰ ਪੇ ਫੋਨ ਲਾਵੇ।
ਤੇ ਜੇ ਵੀਰ ਜੀ ਕੋਈ ਦਵੇਂ ਲੈ ਜੇ ਫੇਰ?
ਬਾਬਾ ਜੀ, ਦੋਵੇਂ ਲੈ ਹੋਰ ਜਾਂ ਮੁੱਲ ਮਾਨ ਕਰਦਾ ਹੋਰ
ਜੇ ਜੋੜਾ ਪਾ ਲੇ ਵੀਰ ਜੀ ਝੋਟੀਆਂ ਦਾ,
ਨਹੀਂ ਨਹੀਂ, ਫਿਰ 5000 ਛੋੜ ਕਰੀਏ ਦਵਾਂ ਦੀ।
ਦੱਸੋ ਕਹਿੰਦੇ ਉਹਨਾਂ ਦਾ। ਹਾਂਜੀ,
5000 ਕਰੋ ਵੀਰ ਜੀ ਫਿਰ,
ਚਲੋ ਜੇ ਬਾਬੇ ਨੇ ਕਹਿਤਾ, ਜੇ ਜੋ ਰੇਟ ਵੀਡੀਓ 'ਚ ਪਿਆ ਆਪਣਾ 5000 ਦੀ ਹੋਰ ਆਫਰ ਆ, ਜੇ ਕੋਈ ਵੀਰ
ਆਹੋ, ਜਾਇਦਾ ਜਾਇਦਾ ਕਰੀਏ। ਆਹੋ, ਦਵੇਂ ਇਕੱਠੀਆਂ ਲੈ ਜੀ ਵੀਰ ਕੋਈ।
ਜੇ ਕੋਈ ਜੋੜਾ ਵੀਰ ਪਾ ਲੂ, ਹਨਾ ਜੀ।
ਜੋੜਾ ਲੈ ਜੂਗਾ ਪਾ ਲੇਗਾ, 5000 ਹੋਰ ਘਟਾ ਲੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਬਿਲਕੁਲ ਜੀ। ਵੇਖੋ ਜੀ, ਵੀਰ ਜੀ ਨੇ ਜਾਇਜ਼ ਮੁੱਲ ਕੀਤਾ ਵਾ। ਵੀਰ ਜੀ ਕਹਿੰਦੇ ਜੇ ਕੋਈ ਜੋੜਾ ਝੋਟੀਆਂ ਦਾ ਪਾਲੂਗਾ, 5000 ਹੋਰ ਮਾਨਤਾਨ ਕਰ ਦਾਂਗੇ ਕੀਤੇ ਮੁੱਲ ਚੋਂ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਇੱਕ ਟਾਈਮ ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਆਓ, ਆਪਣੀ ਚਵਾਈ ਕਰੋ, ਆਪਣੇ ਪਾਸ ਕਰੋ, ਉਹ ਤੁਹਾਡਾ ਵੀਰ ਜੀ ਫਰਜ਼ ਬਣਦਾ, ਹਨਾ ਬਾਬਾ ਜੀ।
ਇਹਦਾ ਨਾਂ ਵੀ ਆਊਗਾ ਨਾ, ਉਹਨੂੰ ਫੁੱਲ ਬੜਾ ਫੁੱਲ ਗਰੰਟੀ ਦਿੱਤੀ ਜਾਊਗੀ।
ਗਰੰਟੀ ਹੈ।
ਬਿਲਕੁਲ ਜੀ।
ਇਹ ਚੀਜ਼ ਦਾ ਉਲਾਂਭਾ ਹੋਵੇ ਤਾਂ ਅਸੀਂ ਜ਼ਿੰਮੇਵਾਰ ਵਿੱਚ ਹੈ, ਕਿਉਂ ਜੀ?
ਬਸ ਬਸ, ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਆਪਣਾ ਨਾਂ?
ਬਾਕੀ ਬਾਕੀ ਵੀਰ ਜੀ, ਆਪਾਂ ਇਹ ਆ ਵੀ ਆਪਣੀ ਤਸੱਲੀ ਆ, ਕਿਉਂਕਿ ਆਪਾਂ ਬਾਬਾ ਜੀ ਨਾਲ ਪੁਰਾਣਾ ਅੱਡਾ ਆ, ਅਸੀਂ
ਹਾਂਜੀ ਹਾਂਜੀ, ਦੱਸੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਬੜੇ ਇਹਨਾਂ ਕੋਲ ਡੈਡੀ ਨਾਲ ਬੜੇ ਚਿਰਾਂ
ਗਾਂਹ ਵੀ ਚੱਲਣਾ, ਇਹ ਨਹੀਂ ਵੀ ਮਾਲ ਇੱਕ ਹੀ ਕਿਸੇ ਨੂੰ ਦੇਣਾ। ਆਪਾਂ ਸੋਚਦੇ ਹਾਂ ਜਿਹੜੇ ਘਰ ਵੀ ਸਾਡਾ ਇੱਕ ਨਗ ਜਾਏ ਤੇ ਉਹਦੇ ਘਰ 100-100 ਨਗ ਸਾਡਾ ਪਹੁੰਚੇ, ਤੇ ਪਹੁੰਚੇਗਾ ਤਾਂ ਹੀ ਬਾਬਾ ਜੀ ਆਪਾਂ ਚੰਗਾ ਕੋਈ ਸਹੀ ਦਵਾਂਗੇ।
ਠੀਕ।
ਵੇਖੋ ਉਤਰਾ ਇੱਕ ਗੱਲ ਹੋਰ ਜੇ, ਕਿੰਨੀ ਅਸੀਂ ਮਾਂ ਨਾਲ ਸ਼ੋਰ ਕਰਤੀ ਕੋਈ ਆ
ਹਾਂਜੀ, ਨਹੀਂ ਕੋਈ ਬਾਬਾ ਜੀ,
ਬਿਲਕੁਲ ਜੀ।
ਨਹੀਂ ਗੁਣਾ ਇਹਨਾਂ ਨਾ, ਇਹਨਾਂ ਡੈਡੀ ਗੁੰਦਾ ਰਿਹਾ ਚੁਰਾ ਵੀ।
ਨਹੀਂ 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 ਕੋਈ ਨਹੀਂ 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 ਕੋਈ ਗੱਲ ਹੀ ਨਹੀਂ ਬਾਬਾ ਜੀ, ਇਹ ਪੈਸੇ ਕਈ ਆਏ ਕਈ ਗਏ ਹੈ ਨੀ, ਪ੍ਰੇਮ ਪਿਆਰ ਹੋਣਾ ਚਾਹੀਦਾ।
ਨਹੀਂ ਨਹੀਂ, ਬੜੀ ਮਾਲਕ ਦੀ ਕਿਰਪਾ ਜੀ।
ਵੇਖੋ ਜੇ ਸਾਡਾ ਇਹ ਧੰਦਾ ਤੇ ਤੁਹਾਡੇ ਨਾਲ ਵਾਕਫੀ, ਸਾਰੇ ਇਲਾਕੇ 'ਚ ਵਾਕਫੀ, ਉਦਾਂ ਸਾਨੂੰ ਕਿਹਨੇ ਜਾਣਨਾ ਸੀ?
ਨਹੀਂ ਨਹੀਂ, ਅਸੀਂ ਕਦੋਂ ਵੀ ਤੁਹਾਡੇ ਇਲਾਕੇ ਜਾਈਏ, ਘਰੋਂ ਹੋ ਕੇ ਚੱਲ ਜਾਈਏ।
ਨਹੀਂ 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 ਕੋਈ ਗੱਲ ਨਹੀਂ, ਤੁਸੀਂ ਤੇ ਪੁਰਾਣੇ ਜੇ ਬਾਬਾ ਜੀ। ਹਾਂਜੀ ਵੀਰ ਜੀ, ਕਰ ਲਓ ਐਡਰੈਸ ਇੱਕ ਵਾਰੀ ਫੇਰ ਨੋਟ।
ਹਾਂਜੀ, ਦੱਸਿਓ ਨਾ।
ਪਿੰਡ ਕੰਡਿਆਲਾ ਜੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ
ਫੋਨ ਨੰਬਰ 9855476701, ਦੂਸਰਾ ਨੰਬਰ 98142 56054 ਵੀਰ ਜੀ।
ਹਾਂਜੀ, ਠੀਕ ਹੈ ਜੀ। ਵੇਖੋ ਜੀ, ਵੀਰ ਜੀ ਨੇ ਮੁੱਲ ਵੀ ਜਾਇਜ਼ ਕੀਤੇ ਆ, ਬਾਕੀ ਆਏ ਗਏ ਵੀਰ ਦਾ ਵੀਰ ਜੀ ਕਹਿੰਦੇ ਮਾਣ ਤਾਨ ਵੀ ਫੁੱਲ ਹੋ ਜੂ, ਹਨਾ ਜੀ?
ਖੁੱਲਾ ਖੁੱਲਾ ਮਾਨਦਾਨ ਹੋਏਗਾ ਵੀਰ ਜੀ।
ਬਿਲਕੁਲ ਜੀ। ਬਾਕੀ
ਬਾਕੀ ਜੇ ਕੋਈ ਵੀਰ ਦੂਰ ਦਰਾਡਿਓਂ ਆਉਂਦਾ ਤਾਂ ਉਹਦੇ ਰਾਤ ਰਹਿਣ ਲਈ ਰੋਟੀ ਪਾਣੀ ਦਾ ਸਾਰਾ ਬੰਦੋਬਸਤ ਜਿੱਦਾਂ ਦੀ ਆਪਾਂ ਕਵਾਂਗੇ ਉਦਾਂ ਦੀ ਅਗਲੇ ਦੀ ਮਿਲੇਗੀ, ਇਹ ਨਾ ਕੋਈ ਟੈਨਸ਼ਨ ਲਏ ਪਿਆ ਨੇ।
ਉਹਦੇ ਵੀਰ ਦੇ ਸੌਦਾ ਨਾਮ ਵੀ ਪਸੰਦ ਆਵੇ, ਉਹਨੂੰ ਕੋਈ ਇਨਕਾਰ ਨਾ ਹੋਊਗੀ।
ਹਾਂਜੀ, ਬਸ ਜੇ ਵੀਰ ਕੋਈ ਲਾਗੇ ਬੰਨੇ ਕਿਸੇ ਦੇ ਅੱਡੇ ਤੇ ਡੰਗਰ ਵੇਖਣ ਆਉਂਦਾ ਤਾਂ ਵੀ ਸਾਡੇ ਕੋਲ ਆ ਕੇ ਰਾਤ ਰਹਿ ਸਕਦਾ, ਖੁੱਲੀ ਛੋਟ ਆ। ਇਹ ਨਾ ਕੋਈ ਆਖੇ ਵੀ ਸਾਡਾ ਯਾਰ ਇਹ ਲਾਗੇ ਕੋਈ ਵਾਕਫ ਨਹੀਂ ਹੈਗਾ।
ਬਿਲਕੁਲ ਵੀਰ ਜੀ। ਨਹੀਂ, ਬਿਲਕੁਲ ਜੀ, ਬਿਲਕੁਲ।
ਫਿਰ ਤੱਕ ਨਹੀਂ ਵੀ ਨਾ ਸਾਡੇ ਕੋਲ ਮਾਲ ਖਰੀਦਣਾ, ਉਦਾਂ ਵੀ ਆਣ ਕੇ ਰਾਤ ਰਹਿ ਸਕਦਾ, ਕੋਈ ਚੱਕਰ ਨਹੀਂ ਕੋਈ ਭੈਣ ਭਰਾ।
ਜੇ ਸਾਈ ਪਾਈ ਆ, ਨਹੀਂ ਵੀ ਪਸੰਦ ਆ ਤਾਂ ਵੀ ਸਾਈ ਵਾਪਸ ਹੋਈ
ਹਾਂਜੀ, ਸਾਈ ਵਾਪਸ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਇਹ ਪਰਿਵਾਰ ਦਾ ਇੱਕ ਗੱਲੋਂ ਸਾਨੂੰ ਯਕੀਨ ਆ।
ਬਿਲਕੁਲ ਜੀ, ਲੰਮੇ ਟਾਈਮ ਤੋਂ ਵੀਰ ਜੀ ਨਹੀਂ ਵਪਾਰ ਕਰਦੇ ਆ, ਸਾਫ ਸੁਥਰਾ ਕਰਦੇ ਆ, ਹਨਾ ਜੀ?
ਬਹੁਤ ਸੋਹਣਾ ਕੰਮ, ਮਾਲਕ ਦੀ ਕਿਰਪਾ ਇਹਨਾਂ ਦੀ।
ਬਿਲਕੁਲ ਜੀ।
ਠੀਕ ਆ ਵੀਰ ਜੀ, ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ, ਧੰਨਵਾਦ ਵੀਰ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।